ਤਰਨਤਾਰਨ ਦੇ ਪਿੰਡ ਭਿੱਖੀਵਿੰਡ ਦੇ ਨੇੜੇ ਪੈਂਦੇ ਖੇਤਾਂ ਦੇ ਵਿੱਚ ਪੰਚਾਇਤੀ ਜ਼ਮੀਨ ਨੂੰ ਲੈ ਕੇ ਚੱਲੀਆਂ ਗੋਲੀਆਂ, ਲੱਗੇ ਵੱਡੇ ਇਲਜ਼ਾਮ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਲਗਾ ਲਿਆ ਗਿਆ ਧਰਨਾ। ਦਰਅਸਲ ਬੀਤੇ ਦਿਨਾਂ ਤੋਂ ਕਿਸਾਨਾਂ ਤੇ ਪ੍ਰਸ਼ਾਸਨ ਦੇ ਵਿਚਾਲੇ ਝੜਪ ਦੀਆਂ ਤਸਵੀਰਾਂ ਤਾਂ ਤੁਸੀਂ ਜ਼ਰੂਰ ਦੇਖੀਆਂ ਹੋਣਗੀਆਂ, ਪਰ ਇੱਥੇ ਪੰਚਾਇਤੀ ਜ਼ਮੀਨ ਨੂੰ ਲੈ ਕੇ ਇੱਕ ਵਾਰ ਗੋਲੀਆਂ ਚੱਲਣ ਦੀ ਘਟਨਾ ਸਾਹਮਣੇ ਆਈ ਆ, ਜੋ ਇਲਜ਼ਾਮ ਕਿਸਾਨਾਂ ਦੇ ਵੱਲੋਂ ਲਗਾਏ ਗਏ ਨੇ। ਕੀ ਆ ਪੂਰਾ ਮਾਮਲਾ, ਆਖਰ ਕਿਉਂ ਗੋਲੀਆਂ ਚਲਾਉਣ ਤੱਕ ਦੀ ਨੌਬਤ ਪਈ ਹੈ, ਕਿਸ ਦੇ ਉੱਤੇ ਇਲਜ਼ਾਮ ਲੱਗੇ ਨੇ ਗੋਲੀਆਂ ਚਲਾਉਣ ਦੇ, ਆਖਰ ਕਿਸਾਨਾਂ ਦੇ ਵੱਲੋਂ ਧਰਨਾ ਕਿਉਂ ਲਗਾਇਆ ਗਿਆ, ਪੂਰੀ ਗੱਲਬਾਤ ਤੁਹਾਨੂੰ ਕਿਸਾਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਮੇਰਾ ਨਾਮ ਹੀਰਾ ਸਿੰਘ, ਪਿੰਡ ਭਿੱਖੀਵਿੰਡ। ਇਹ ਜੋ ਮਸਲਾ ਹੋਇਆ ਜੀ, ਭਿੱਖੀਵਿੰਡ ਦੇ ਨਜ਼ਦੀਕ ਪਿੰਡ ਪੈਂਦਾ ਝੇਲਾ, ਉੱਥੋਂ ਦਾ ਕਿਸਾਨ ਹੈ ਜੱਜਵੀਰ ਸਿੰਘ। ਉਹਦੇ ਕੋਲ 30 ਕਨਾਲਾਂ ਦੇ 11 ਮਰਲੇ ਜਿਹੜੀ ਜ਼ਮੀਨ ਆ, ਇਹ ਪੰਚਾਇਤੀ ਵਗਦੀ ਆ, ਪਰ ਇਹ ਅੱਜ ਨਹੀਂ ਕੱਲ ਪਰਸੋਂ ਦੀ ਨਹੀਂ ਵਗਦੀ, 1972 75 ਤੋਂ ਵਗਦੀ ਆ। ਮਹਿੰਦਰ ਸਿੰਘ ਦੇ ਨਾਂ ਤੇ ਡਿਗਰੀਆਂ ਹੋਈਆਂ ਆ ਕੋਰਟ ਵੱਲੋਂ ਪੱਕੀਆਂ, ਤੇ ਹੁਣ ਇਹਦੇ ਤੇ ਸਟੇ ਆ, ਇਸ ਵੇਲੇ ਮੌਜੂਦਾ ਸਟੇ ਆ, ਜਿਹਦੀ ਅਗਲੀ ਤਰੀਕ 7/7 ਆ। ਉਹ ਆਪਣੀ ਜਿਹੜੀ ਆਹਲੇ ਜ਼ਮੀਨ 'ਚ ਝੋਨਾ ਲਾਉਣ ਡਿਆ, ਜਿੱਥੋਂ ਗੱਲ ਚੱਲੀ, ਉਹਦੀ ਜੱਦੀ ਪੁਰਸੀ ਮਾਲਕੀ ਜ਼ਮੀਨ ਆਪਣੀ ਜੱਜ ਸਿੰਘ ਦੀ। ਜੱਜ ਸਿੰਘ ਦੀ ਮਾਲਕੀ ਵੱਲੋਂ ਉਹ ਆਪਣਾ ਝੋਨਾ ਲਵਾਉਣ ਡਿਆ ਸੀ। ਉੱਥੇ ਉਹ ਮੌਜੂਦਾ ਸਰਪੰਚ ਵੱਲੋਂ ਤੇ ਸਾਡੇ ਹਲਕੇ ਦੇ ਵਿਧਾਇਕ ਵੱਲੋਂ ਤੇ ਆਪਣਾ ਜਿਹੜਾ ਉਹਦਾ ਪੀਏ ਆ ਬੁਰਜ, ਉਹਨਾਂ ਵੱਲੋਂ ਤੇ ਡੀਐਸਪੀ ਭਿੱਖੀਵਿੰਡ ਵੱਲੋਂ ਰਲ ਮਿਲ ਕੇ ਸਾਰਾ ਇਹਨਾਂ ਨੇ ਪਹਿਲਾਂ ਇੰਤਜ਼ਾਮ ਕੀਤਾ ਸੀ ਕਰਕੇ ਤੇ ਉਹਦੇ ਉੱਤੇ ਜਾ ਕੇ ਉਹਦੇ ਘਰ ਦੇ ਉੱਤੇ ਹਮਲਾ ਕਰਤਾ। ਉਹਦੇ ਘਰ ਦੇ ਘੇਰੇ ਘੇਰੇ ਗੋਲੀ ਚੱਲਣ ਡਈ ਹੈ 315 ਦੀ। ਉਹਦੇ ਹਜ਼ਾਰਾਂ ਮੁੰਡਿਆਂ ਕੋਲ ਕਿੰਨੇ 15 15 20 20 ਮੁੰਡੇ ਚੁੱਕੀ ਫਿਰਦੇ ਆ, 315 ਪਿਸਤੌਲ ਲਈ ਫਿਰਦੇ ਆ, ਆਟੋਮੈਟਿਕ ਉੱਥੇ ਹਮਲਾ ਹੋਣ ਡਿਆ। ਫਿਰ ਵੇਖੋ ਜੀ, ਇੱਕ ਬਜ਼ੁਰਗ 70 75 ਸਾਲ ਦਾ ਆ, ਜਿਹਦੇ ਉੱਤੇ ਨਾ ਗੋਲੀ ਚੱਲੀ, ਉਹ ਸਾਬਕਾ ਸਰਪੰਚ ਵੀ ਆ ਚੱਲੇ ਪਿੰਡ ਦਾ, ਉਹ ਸਾਬਕਾ ਸਰਪੰਚ ਵੀ ਆ ਮਹਿੰਦਰ ਸਿੰਘ। ਉਹ ਵਿਚਾਰਾ ਥੱਲੇ ਡਿੱਗ ਪਿਆ ਤੇ ਉੱਤੇ ਗੋਲੀ ਚਲਾਈ ਜਾਂਦੇ ਆ ਤੇ ਹੱਸੀ ਜਾਂਦੇ, ਗੋਲੀ ਮਾਰੀ ਜਾਂਦੇ ਆ ਆਪਣਾ ਵਾਹਨ 'ਚ, ਉੱਤੋਂ ਘੱਟਾ ਵੀ ਉੱਡਦਾ ਆ। ਇਹ ਸਾਰੀ ਜਾਂਚ ਦਾ ਵਿਸ਼ਾ ਇਹਨਾਂ ਸਾਰੀ ਕੀਤੀ ਆ। ਉੱਥੇ ਇੱਕ ਉਹਦਾ ਬੇਟਾ ਆ 14 ਤੇ 12 13 14 ਸਾਲ ਦਾ, ਉਹਦੇ ਤੇ ਵੀ ਪਰਚਾ ਦੇਤਾ। ਇੱਕ ਉੱਥੇ ਵਿਚਾਰਾ ਝੋਨੇ ਵਾਲਾ ਘਰੋਂ ਪਾਣੀ ਲੈਣ ਆਇਆ ਆ, ਲਾਗੇ ਝੋਨਾ ਲਾਉਣ ਡਿਆ ਸੀ ਤੇ ਉਹਨੂੰ ਕਹਿੰਦੇ ਕਿ ਤੂੰ ਵੀ ਇੱਧਰ ਆਇਆ। ਉਹ ਗਰੀਬ ਤੇ ਪਰਚਾ ਦੇਤਾ। ਉਹਦਾ ਪੈਰ ਵੀ ਖਰਾਬ ਆ, ਜੇਲ੍ਹ ਨੇ ਉਹਨੂੰ ਜੇਲ੍ਹ ਚੋਂ ਨਹੀਂ ਲਿਆ, ਪਰ ਉਹਨੂੰ ਇਹਨਾਂ ਹਸਪੀਟਲ 'ਚ ਦਾਖਲ ਕਰਾਤਾ ਆ। ਅਸੀਂ ਇਹਨਾਂ ਚੀਜ਼ਾਂ ਦਾ ਇਨਸਾਫ ਲੈਣ ਵਾਸਤੇ ਐਸਐਸਪੀ ਤਰਨਤਾਰਨ ਦੇ ਬੂਹੇ ਦੇ ਅੱਗੇ ਧਰਨਾ ਲਾ ਕੇ ਬੈਠੇ ਆ ਜੀ। ਜਿੰਨੇ ਵੇਖੋ ਜੀ, ਅਸੀਂ ਤਾਂ ਦੱਸਣ ਦੇ ਉਹਨਾਂ ਨੂੰ ਸਾਰਿਆਂ ਨੂੰ, ਪੁਲਿਸ ਨੂੰ ਪਤਾ, ਜਿਹੜੇ ਵੀਡੀਓ ਦੇ ਵਿੱਚ ਆਉਣ ਡਏ, ਜਿੰਨੇ ਵੀ ਗੈਂਗਸਟਰ ਆਉਣ ਡਏ, ਜਿੰਨੇ ਵੀ ਵੀਡੀਓ ਦੇ ਡਿਕਲੇਅਰ ਆਉਣ ਡਏ, ਤੁਹਾਨੂੰ ਵੀਡੀਓ ਦੇ ਦਾਂਗੇ, ਉਹਨਾਂ ਸਾਰਿਆਂ ਦੇ ਪਰਚਾ ਹੋਣਾ ਚਾਹੀਦਾ ਜੀ। ਜਿਹੜੀ ਪੰਚਾਇਤ ਕਹਿੰਦੀ ਸਟੇ ਹੀ ਨਹੀਂ ਹੈਗਾ ਜੀ, ਅਸੀਂ ਇਹ ਪੈਲੀ ਵਾਹੁਣ ਆਏ ਆ, ਤੇ ਪੰਚਾਇਤ ਤੇ ਵੀ ਹੋਣਾ ਚਾਹੀਦਾ ਪਰਚਾ ਜੀ। ਇਹ ਉਹਨਾਂ ਦੇ ਕਹਿਣ ਮੁਤਾਬਕ ਆ ਵੀ ਜਿਹੜੀ ਜੱਜ ਵੀਰ ਵੱਲੋਂ ਗੋਲੀ ਚਲਾਈ ਗਈ ਆ, ਉਹ ਚੱਲੀ ਆ। ਘੱਟੋ ਘੱਟ ਵੀ ਤੁਸੀਂ ਮੌਕਾ ਜਾ ਕੇ ਵੇਖੋ, ਜੱਜ ਵੀਰ ਦਾ ਘਰ ਆ ਤੇ ਉਹਨਾਂ ਦਾ ਘਰ ਦਾ ਫਰਕ ਘੱਟੋ ਘੱਟ ਵੀ 3 ਕਿੱਲੇ ਦੀ ਦੂਰੀ ਤੇ ਆ। ਉਹਨਾਂ ਕੋਲ 315 ਦੇ ਆਪਾਂ ਸ਼ਰੇਆਮ ਵਿਖਾਉਣ ਡਏ ਆ, ਗੋਲੀ ਚਲਾਉਣ ਡਏ ਆ। ਹੁਣ ਘੇਰੇ ਘੇਰੇ ਉਹਦੇ ਗੋਲੀ ਚੱਲਣ ਡਈ ਆ ਉਹਦੇ ਜੱਜ ਵੀਰ ਦੇ ਘਰ 'ਚ। ਹੁਣ ਇਹਨਾਂ ਦੇ ਆਪਦੇ ਬੰਦੇ ਤੇ ਗੋਲੀ ਮਾਰੀ ਗਈ ਆ, ਇਹਨਾਂ ਜਾਣਬੁੱਝ ਕੇ ਮਾਰ ਕੇ ਉਹ ਬਸ ਉੱਤੇ ਕੇਸ ਬਣਾਉਣ ਵਾਸਤੇ ਇਹਨਾਂ ਮਾਰੀ ਗਈ ਆ ਜੀ। ਬਾਈ ਨੇਮ ਸਾਡਾ ਹਲਕਾ ਵਿਧਾਇਕ ਹੀ ਆ ਜੀ ਸਰਵਣ ਸਿੰਘ ਧੁੰਨਾ, ਉਹਦਾ ਪੀਏ ਬੁਰਜ।
ਤੇ ਸਾਰੀ ਪੰਚਾਇਤ ਉਹਨਾਂ ਵੱਲੋਂ ਜੀ। ਅੱਜ ਉਹ ਤੇ ਸ਼ਰੇਆਮ ਕਹਿੰਦੇ ਆ ਵੀ ਅਸੀਂ ਨਹੀਂ ਬੋਲਣਾ, ਕੋਰਟ ਦੇ ਸਟੇ ਹੋਣ ਦੇ ਬਾਵਜੂਦ ਉਹ ਕਹਿੰਦੇ ਕੋਈ ਗੱਲ ਨਹੀਂ। ਡੀਐਸਪੀ ਭਿੱਖੀਵਿੰਡ ਨਾਲ ਰਲਿਆ ਹੋਇਆ ਜੀ, ਬਿਲਕੁਲ ਇੱਕ ਲੱਤ ਤੇ ਖਲੋਤਾ ਉਹਨਾਂ ਦੇ ਨਾਲ। ਇਸ ਤੋਂ ਬਾਅਦ ਆ ਜੀ ਵੱਡੀ ਗਿਣਤੀ ਕਰ ਰਹੇ ਹਾਂ। ਇਸ ਤੋਂ ਬਾਅਦ ਅਸੀਂ ਹਰੀਕੇ ਹਾਈਵੇ ਦਾ ਕੋਈ ਬਣਾਉਣ ਡਏ, ਉੱਥੇ ਰੋਕਾਂਗੇ ਜੀ। ਨਾਲ ਸਾਡੇ ਜ਼ਿਲ੍ਹਾ ਫਿਰੋਜ਼ਪੁਰ ਆਊਗਾ ਜੀ, ਫਰੀਦਕੋਟ ਆ, ਮੁਕਤਸਰ ਤੋਂ ਕੁਛ ਆ, ਅੰਮ੍ਰਿਤਸਰ ਤੋਂ ਵੀਰ ਆ ਨਾਲ, ਸਾਰੇ ਇਕੱਠੇ ਕਰਕੇ ਅਸੀਂ ਹਾਈਵੇ ਤੇ ਜਾਵਾਂਗੇ ਜੀ ਹਰੀਕੇ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਜਥੇਬੰਦੀ ਹੈਗੀ ਹੈ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਮਝੈਲ। ਤੇ ਅੱਜ ਦਾ ਮਸਲਾ ਇਹ ਆ ਕਿ ਆਪਣੇ ਭਿੱਖੀਵਿੰਡ ਦਾ ਸਾਡਾ ਇੱਕ ਕਿਸਾਨ ਆ ਜੱਜਵੀਰ ਸਿੰਘ, ਚੇਲਾ ਉਹਦਾ ਪਿੰਡ ਆ, ਤੇ ਉਹਦੇ ਘਰ ਦੇ ਉੱਪਰ ਗੁੰਡਿਆਂ ਵੱਲੋਂ ਬੜਾ ਵੱਡਾ ਹਮਲਾ ਕੀਤਾ ਗਿਆ ਸੀ, ਜਿਸ ਸੰਬੰਧੀ ਅਸੀਂ ਭਿੱਖੀਵਿੰਡ ਦੇ ਪੁਲਿਸ ਪ੍ਰਸ਼ਾਸਨ ਨਾਲ ਸੰਬੰਧ ਕੀਤਾ ਕਾਇਮ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਪਰੰਤੂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਜਿਸ ਤੇ ਕਾਰਵਾਈ ਕਰਾਉਣ ਵਾਸਤੇ ਅਸੀਂ ਐਸਐਸਪੀ ਦਫ਼ਤਰ ਤਰਨ ਤਾਰਨ ਅੱਜ ਧਰਨਾ ਲਾ ਕੇ ਬੈਠੇ ਆ ਤੇ ਸ਼ਾਮਾਂ ਦੇ ਆ 3:30 ਵੱਜ ਚੁੱਕੇ ਆ, ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਸਾਡੇ ਨਾਲ ਕੋਈ ਵੀ ਮੀਟਿੰਗ ਜਾਂ ਮੁਲਾਕਾਤ ਕਰਨ ਨਹੀਂ ਆਇਆ। ਹਮਲਾ ਕੀਤਾ ਜੀ, ਜ਼ਮੀਨੀ ਵਿਵਾਦ ਸੀ ਤੇ ਅਦਾਲਤ ਦੇ ਵਿੱਚ ਕੇਸ ਚੱਲਦਾ ਸੀ, ਤੇ ਜਿਹੜਾ ਕੇਸ ਆ ਕਿਸਾਨ ਦੇ ਹੱਕ 'ਚ ਹੋ ਗਿਆ, ਤੇ ਜਿੱਤੋਂ ਬੁਖਲਾ ਕੇ ਜਿਹੜਾ ਵਿਰੋਧੀ ਪਾਰਟੀ ਉਹਨਾਂ ਨੇ ਹਮਲਾ ਕਰਤਾ ਜੀ। ਵਿਰੋਧੀ ਪਾਰਟੀ ਉਥੋਂ ਦਾ ਇੱਕ ਐਮਐਲਏ ਆ ਸਰਵਣ ਸਿੰਘ ਧੁੰਨ ਉਹਦਾ ਨਾਂ ਆ, ਤੇ ਇੱਕ ਉਹਦਾ ਪੀਏ ਆ ਬੁਰਜ ਬੁਰਜ, ਤੇ ਇੱਕ ਜਿਹੜਾ ਚੇਲਾ ਪਿੰਡ ਦਾ ਉਹਨਾਂ ਨੇ ਸਰਪੰਚ ਬਣਾਇਆ, ਉਹ ਵੀ ਜ਼ਖਮੀ ਹੋਇਆ। ਉਹਨੇ ਆਪਦੇ ਕੰਨ ਤੇ ਆਪੇ ਗੋਲੀ ਦਾ ਕੋਈ ਲਾ ਕੇ ਸ਼ਰਾ ਸ਼ੁਰਾ ਤੇ ਆਪਦਾ ਬਣਾ ਕੇ ਨਤੀਜਾ ਝੂਠਾ। ਉਹ ਸਾਡੇ ਕਿਸਾਨ ਦੇ ਉੱਤੇ ਗੋਲੀਆਂ ਚੱਲਣ ਡਈਆਂ ਨੇ, ਉਹ ਵੀਡੀਓ ਬਹੁਤ ਵਾਇਰਲ ਹੋਈਆਂ ਆ, ਪਰੰਤੂ ਇਸ ਦੇ ਬਾਵਜੂਦ ਵੀ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਇਸ ਸੰਬੰਧੀ ਬਿਲਕੁਲ ਜੀ ਸਾਡੇ ਐਸਐਸਪੀ ਸਾਹਿਬ ਨਾਲ ਵੀ ਮੁਲਾਕਾਤ ਕੀਤੀ, ਉਹਨਾਂ ਵਿਸ਼ਵਾਸ ਦਵਾਇਆ ਕਾਰਵਾਈ ਕੀਤੀ ਜਾਊਗੀ। ਉਹਨਾਂ ਨੇ ਐਸਪੀ ਹੈੱਡਕੁਆਟਰ ਸਾਹਿਬ ਦੀ ਡਿਊਟੀ ਲਈ ਸੀ, ਉਹਨਾਂ ਵੀ ਕਿਹਾ ਸੀ ਵੀ ਇਹ ਬਿਲਕੁਲ ਧੱਕਾ ਹੋਇਆ, ਕਾਰਵਾਈ ਕੀਤੀ ਜਾਊ, ਪਰ ਅਜੇ ਤੱਕ ਕਾਰਵਾਈ ਹੋਈ ਕਿਉਂ ਨਹੀਂ?